ਵੀ ਇਹ ਬੱਚਿਆਂ ਨੂੰ ਆਪਾਂ ਢਾਉਣਾ ਚਾਹੀਦਾ।
ਹਮੇਸ਼ਾ ਇੱਦਾਂ ਹੀ ਹੁੰਦਾ ਕਿ ਨਹੀਂ ਕੋਈ ਗੱਲ ਕਰਾ ਦੋਗੇ, ਜਾਂ ਫਿਰ ਮੇਰੀ ਗੱਲ ਕਰਾ ਦੋਗੇ, ਉਹ ਚੀਜ਼ ਨਹੀਂ ਚੱਲਣੀ। ਜੇ ਰੂਲ ਨਵਾਂ ਆਇਆ, ਐਕਚੁਅਲੀ ਇੰਪਲੀਮੈਂਟ ਹੋਇਆ ਤੇ ਉਹ ਚੱਲਣਾ ਹੀ ਚੱਲਣਾ। ਸਟ੍ਰਿਕਟਲੀ ਫੋਲੋ ਕਰੋ ਤੇ ਸਿੰਸੀਅਰ ਹੋ ਕੇ ਆਇਆ ਕਰੋ।
ਪਾਣੀ ਪਿਆਓ ਰਣਜੀਤ, ਪਾਣੀ ਪੁੱਤ ਪਿਆਓ।
ਨਾਲ।
ਇਹ ਲੱਗੀ ਹੈ ਵੈਸੇ।
ਆਪਾਂ ਨਾਕੇ ਵੀ ਲਾਉਣੇ ਆ ਗੇਟ ਤੇ ਦੋ ਚਾਰ ਦਿਨ।
ਮੇਰੇ ਕੱਲ੍ਹ ਸਵੇਰੇ ਫੜਾ ਦੇਂਗਾ 5 ਮਿੰਟ ਵਿੱਚ।
ਅੱਜ ਸੈਮੀਨਾਰ ਸਕੂਲ 'ਚ ਲਾਇਆ, ਵੱਖਰੇ ਵੱਖਰੇ ਸਕੂਲਾਂ ਦੇ ਸੈਮੀਨਾਰ ਲਗਾਏ ਆ। ਪਹੁੰਚੇ ਹੋਏ ਕੁੜੀਆਂ ਜਦੋਂ ਛੁੱਟੀ ਹੁੰਦੀ, ਬਾਹਰ ਲਗਾਉਣਾ ਪਾਣੀ ਹੋਵੇ, ਭੱਜ ਹੋਵੇ, ਕਰਦੀ ਹੋਵੇ।
ਇਹਦੇ ਵਿੱਚ 1306 ਕੈਮਰੇ, ਠੀਕ ਹੈ ਜੀ। ਤੇ ਇਹ ਅਸੀਂ ਜੇ ਅਸੀਂ ਸੋਚਦੇ ਹਾਂ ਕਿ ਮੈਂ ਕੱਲ੍ਹ ਕਿਸੇ ਬੱਸਾਂ ਵਾਲਾ ਕਿ ਇਹੀ ਸੋਚ
ਤੇ ਮਾਪਿਆਂ ਦੇ ਉੱਪਰ ਵੀ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਉਹ ਚੱਲਣੀ ਚਾਹੀਦੀ ਹੈ।
ਇੱਕ ਦਿਨ
ਸਰ, ਸਕੂਲਾਂ ਨੂੰ ਜਾਰੀ ਕੀਤਾ ਗਿਆ, ਇੱਕ ਲਗਾਇਆ ਗਿਆ ਸਰਕਾਰ ਨੂੰ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮਾਂ ਪਿਓ, ਉਹਨਾਂ ਦਾ ਸਾਥ ਦੇਣਾ, ਪ੍ਰਸ਼ਾਸਨ ਦਾ ਵੀ ਸਾਥ ਦੇਣਾ। ਤੁਸੀਂ ਜੇ ਗੱਡੀਆਂ ਨਹੀਂ ਚਲਾਓ, ਤੁਸੀਂ ਜਿਹੜੇ ਥੋੜ੍ਹੇ ਜਿਹੇ ਤੁਸੀਂ ਕਰਕੇ ਦੇਖੋ, ਕੋਈ ਵੀ ਆਦਤ ਹੈ ਨਾ, ਉਹਨੂੰ ਆਪਾਂ ਜੇ 21, 22 ਦਿਨ ਕਰ ਲਈਏ ਤੇ ਮੇਰੇ ਚੀਜ਼ ਹੈ, ਉਹਨੂੰ ਦਿਨੋਂ ਦਿਨ ਪਾਲਿਸ਼ ਕਰੀ ਜਾਈਏ ਤੇ ਉਹ ਰੂਟੀਨ 'ਚ ਸਾਡੇ ਨਾਲ ਚੱਲਦੀ ਹੈ। ਚਾਹੇ ਆਪਣਾ ਸਵੇਰੇ ਜਲਦੀ ਉੱਠਣਾ, ਜਲਦੀ ਸਕੂਲ ਆਉਣਾ ਤੇ ਆਪਣੇ ਟੀਚਰ ਦਾ ਕਹਿਣਾ ਮੰਨਣਾ, ਇਹ ਵੀ ਇੱਕ ਤਾਕਤ ਹੈ। ਤੇ ਉਹ ਬੱਚਿਆਂ, ਜਿਹੜੇ ਬੱਚੇ ਅੱਛੇ ਹੁੰਦੇ ਨੇ, ਉਹਨਾਂ ਦੀ ਗਿਣਤੀ ਉਹਨਾਂ ਬੱਚਿਆਂ 'ਚ ਕੀਤੀ ਜਾਂਦੀ। ਬੱਚਾ ਟੀਚਰ ਦਾ ਕਹਿਣਾ ਵੀ ਮੰਨਦਾ, ਟੀਚਰ ਦਾ ਸਤਿਕਾਰ ਵੀ ਕਰਦਾ, ਉਹਦੇ ਅਲੱਗ ਮਾਰਕਸ ਪਾਏ ਜਾਂਦੇ ਨਾ। ਤੇ ਆਪਾਂ ਇਹ ਵੀ ਇੱਕ ਸਾਡਾ ਵੀ
ਇਹ ਕਦਮ ਦੇ ਰਿਹਾ ਦਰੁਸਤ ਹੈ। ਇਹਦੇ ਨਾਲ ਬੱਚਿਆਂ ਦੇ ਮਾਪਿਆਂ ਤੇ ਬੜਾ ਅਸਰ ਪਏਗਾ, ਐਕਸੀਡੈਂਟ ਘਟਣਗੇ। ਅਸੀਂ ਬੇਨਤੀ ਕਰਦੇ ਹਾਂ ਮਾਪਿਆਂ ਨੂੰ, ਬੱਚਿਆਂ ਨੂੰ।
ਆਪਣੇ ਲੜਕਾ ਸੀਗਾ, ਉਹ ਮੋਟਰਸਾਈਕਲ ਤੇ ਬਾਹਰ ਨਿਕਲਿਆ, ਟਰੱਕ ਥੱਲੇ ਆ ਗਿਆ, ਉਹਦੇ ਪਿਤਾ ਤੇ 302 ਦਾ ਮੁਕੱਦਮਾ ਦਰਜ। ਕੀ ਜਾਣਾ ਮੈਂ ਤੁਹਾਡੇ ਅੰਮ੍ਰਿਤਸਰ ਸਿਟੀ ਦੇ ਵਿੱਚ, ਜੇ ਤੁਸੀਂ ਕਹੋ ਮੈਂ ਤੁਹਾਨੂੰ ਐਡਰੈਸ ਦੇ ਦੂੰਗਾ। 2023 ਦੇ ਵਿੱਚ ਸਤੰਬਰ ਦੇ ਵਿੱਚ ਇੱਕ ਬੱਚੇ ਦੀ ਪਲੱਸ 1 ਦੀ ਡੈਥ ਹੋ ਗਈ, ਗੱਡੀ ਦਾ ਹਿੱਟ ਕਰ ਗਿਆ ਉਹਦਾ ਬਾਈਕ। ਤੇ ਉਹਦੇ ਮਾਂ ਪਿਓ ਦੇ ਖਿਲਾਫ 302 ਦਾ
ਦੇਖੋ, ਜਿਸ ਚੀਜ਼ ਨੂੰ ਅਸੀਂ ਐਵੇਂ ਇੱਕ ਦਿਨ ਦੇ ਵਿੱਚ ਰੋਡ ਐਕਸੀਡੈਂਟ ਦੇ ਵਿੱਚ ਕਿੰਨੀਆਂ ਮੌਤਾਂ ਹੁੰਦੀਆਂ, ਕਿਸੇ ਬੱਚੇ ਨੂੰ ਪਤਾ? ਵਾ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਨਹੀਂ ਹੋਣੀ ਚਾਹੀਦੀ। ਧੀ ਪੁੱਤ ਪਾਲ ਕੇ, ਬੱਚਾ ਵੱਡਾ ਕਰਕੇ, ਪੜ੍ਹਾ ਲਿਖਾ ਕੇ ਜਦੋਂ ਉਹ ਰੋਡ ਤੇ ਜਾਂਦਾ ਹੋਇਆ, IPS ਅਫਸਰ, ਕਿੰਨੇ ਡਾਕਟਰਾਂ ਦੀਆਂ ਐਕਸੀਡੈਂਟਾਂ ਦੇ ਵਿੱਚ ਮੌਤਾਂ ਹੋਈਆਂ। ਇੱਕ ਡਾਕਟਰ ਬਣਾਉਣ ਲੱਗਿਆਂ ਤੁਹਾਨੂੰ ਪਤਾ ਸਰਕਾਰਾਂ ਦਾ ਤੇ ਮਾਪਿਆਂ ਦਾ ਕਿੰਨਾ ਖਰਚਾ ਤੇ ਕਿੰਨੀ ਮਿਹਨਤ ਲੱਗਦੀ। ਤੋ ਇਹ ਲੋਕੀ ਗੱਲਾਂ ਕਰਦੇ ਵੈਨਕੂਵਰ ਦੀਆਂ, ਕੈਨੇਡਾ ਦੀਆਂ ਗੱਲਾਂ ਕਰਦੇ, ਅਮਰੀਕਾ ਦੀਆਂ ਗੱਲਾਂ ਕਰਦੇ। ਸਾਡੇ ਪੰਜਾਬੀ ਜਦੋਂ ਕਦੇ ਕੈਨੇਡਾ ਮੈਂ ਵੇਖਿਆ, ਵੈਨਕੂਵਰ ਦੇ ਵਿੱਚ ਸਾਡੇ ਨਾਲ ਦੇ ਦੋਸਤ ਉੱਥੇ ਬੜੇ ਜੋ ਮਰਜ਼ੀ, ਜੇ ਕੋਈ ਆ ਗਿਆ ਤਾਂ ਮੈਂ ਫੋਨ ਕਰਾ ਲੈਣਾ ਕਿ ਮੇਰਾ ਫਲਾਣਾ ਰਿਸ਼ਤੇਦਾਰ ਜਿਹੜਾ ਪੁਲਿਸ ਅਫਸਰ ਆ, ਮੇਰਾ ਫਲਾਣਾ MLA ਆ, ਮੇਰਾ ਫਲਾਣਾ ਰਿਸ਼ਤੇਦਾਰ। ਜਿੰਨਾ ਚਿਰ ਬੱਚਿਓ ਆਪਾਂ ਆਪਣੇ ਵਿੱਚੋਂ ਇਹ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਅੰਮ੍ਰਿਤਸਰ ਨੂੰ ਵਧੀਆ ਬਣਾਉਣ ਵਾਸਤੇ ਕੀ ਲੋੜ ਆ? ਟ੍ਰੈਫਿਕ ਜਿਹੜੀ ਆ, ਉਹਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ। ਤੁਹਾਡੇ ਬੱਚਿਆਂ ਨੂੰ ਦੱਸ ਨਹੀਂ।
ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ? ਜਿਹੜਾ ਗਵਰਨਮੈਂਟ ਨੇ ਉਪਰਾਲਾ ਕੀਤਾ, ਕੀ ਉਪਰਾਲਾ ਕੀਤਾ, ਕੀ ਕਰ ਦਿੱਤਾ?
ਮੇਰਾ ਨਾਮ ਨਿਤਿਕਾ, ਮੈਂ ਪਲੱਸ 2 ਨਾਨ ਮੈਡੀਕਲ ਦੀ ਵਿਦਿਆਰਥਣ ਹਾਂ। ਅਤੇ ਇੱਕ ਜਿਹੜਾ ਸਰਕਾਰ ਨੇ ਕੱਲ੍ਹ ਹੀ ਸਾਡੇ ਗਰੁੱਪ 'ਚ ਮੈਸੇਜ ਆਇਆ ਕਿ ਸਰਕਾਰ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਕਿ 31 ਜੁਲਾਈ ਤੋਂ ਬਾਅਦ ਜਿਹੜਾ ਉਹ ਕੋਈ ਵੀ ਬੱਚਾ ਜਿਹੜਾ 18 ਸਾਲ ਤੋਂ ਥੱਲੇ ਹੈ, ਉਹ ਦੋ ਪਹੀਆ ਜਾਂ ਚਾਰ ਪਹੀਆ ਵਹੀਕਲ ਜਿਹੜਾ ਉਹ ਨਹੀਂ ਚਲਾਏਗਾ। ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇੱਕ ਤਾਂ ਐਕਸੀਡੈਂਟ ਘੱਟ ਜਾਣਗੇ। ਐਕਸੀਡੈਂਟ ਬਹੁਤ ਹੋ ਰਹੇ ਨੇ ਅੱਜ ਕੱਲ੍ਹ, ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵਹੀਕਲ ਲੈ ਕੇ ਤੁਰੇ ਹੁੰਦੇ ਨੇ ਅਤੇ ਐਕਸੀਡੈਂਟ ਹੋ ਜਾਂਦੇ ਨੇ। ਅਤੇ ਇਸ ਕਰਕੇ ਸਾਡੇ ਸਕੂਲ ਦੇ ਵਿੱਚ ਹਮੇਸ਼ਾ ਹੀ ਜਿਹੜਾ ਸਾਨੂੰ ਸਾਈਕਲ ਹੀ ਅਲੋਅ ਕਰਦਾ, ਬਟ ਪੇਰੈਂਟਸ ਜਿਹੜੇ ਨੇ ਉਹ ਕਈ ਐਕਟਿਵਾ ਵਗੈਰਾ 'ਤੇ ਭੇਜ ਦਿੰਦੇ ਨੇ। ਅਤੇ ਉਮੀਦ ਹੈ ਕਿ ਇਸ ਨਾਲ ਜਿਹੜਾ ਇੱਕ ਐਕਸੀਡੈਂਟ ਘੱਟ ਜਾਏਗਾ ਅਤੇ ਇੱਕ ਸਾਈਕਲ ਨਾਲ ਸਾਡੀ ਸਿਹਤ ਵੀ ਚੰਗੀ ਰਹੇਗੀ ਜੇ ਆਪਾਂ ਚਲਾਵਾਂਗੇ। ਅਤੇ ਉਪਰਾਲਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਵੇਖਿਆ ਜਾਂਦਾ।
ਅੱਜ ਦੀ ਜਨਰੇਸ਼ਨ ਜਿਹੜੀ ਈਜ਼ੀ ਮੰਨਦੀ ਆ ਮੋਟਰ ਵਾਹੀਕਲ ਨੂੰ ਸਾਈਕਲ ਛੱਡ ਕੇ, ਕੀ ਕਹਿਣਾ ਚਾਹੁੰਦੇ ਹੋ?
ਮਤਲਬ ਠੀਕ ਹੈ, ਮਤਲਬ ਇੱਕ ਤਾਂ ਵਧੀਆ ਇਸ ਕਰਕੇ ਵੀ ਮੰਨਦੀ ਹੈ ਕਿਉਂਕਿ ਇੱਕ ਅਸੀਂ ਜਲਦੀ ਪਹੁੰਚ ਜਾਂਦੇ ਹਾਂ। ਇੱਕ ਸਾਡੇ ਕਿਉਂਕਿ ਟਾਈਮ ਵੀ ਜਿਹੜਾ ਅੱਜ ਕੱਲ੍ਹ ਬਹੁਤ ਘੱਟ ਹੁੰਦਾ ਕਿਸੇ ਕੋਲ, ਹੈ ਨਾ, ਹਰ ਕੋਈ ਬਿਜ਼ੀ ਰਹਿੰਦਾ ਆਪਣੀ ਲਾਈਫ 'ਚ। ਪਰ ਇਹ ਹੈ ਕਿ ਜੇ ਆਪਾਂ ਜਲਦੀ ਜਾਣ ਦੇ ਚੱਕਰ 'ਚ ਇਹ ਨਾ ਹੋਏ ਕਿ ਸਾਡੀ ਡੈਥ ਹੀ ਹੋ ਗਈ, ਅਸੀਂ ਕਿਸੇ ਦੇ ਐਕਸੀਡੈਂਟ 'ਚ ਵੱਜ ਗਏ ਹਾਂ, ਕਿਸੇ ਦੇ ਮਤਲਬ ਗੱਡੀ 'ਚ ਵੱਜ ਗਏ ਹਾਂ, ਸਾਡਾ ਐਕਸੀਡੈਂਟ ਹੋ ਗਿਆ, ਸਾਡੇ ਪੇਰੈਂਟਸ 'ਤੇ ਐਕਸ਼ਨ ਆਏਗਾ। ਅਤੇ ਹੁਣ ਜਿਹੜੀ ਉਮੀਦ ਕੀਤੀ ਜਾ ਰਹੀ ਹੈ ਕਿ ਸਾਈਕਲ ਹੀ ਲੋਕ ਜ਼ਿਆਦਾ ਵਰਤਣ ਜਾਂ ਫਿਰ ਜਿਹੜਾ ਡਰਾਈਵਿੰਗ ਲਾਇਸੈਂਸ ਜੇ ਤੁਸੀਂ 18 ਤੋਂ ਉੱਤੇ ਜੇ ਤਾਂ ਬਣਾ ਕੇ ਹੀ ਤੁਸੀਂ ਜਿਹੜਾ ਆਪਣਾ ਵਹੀਕਲ ਲੈ ਕੇ ਜਾਓ।
ਤੁਸੀਂ ਲੋਕਾਂ ਨੂੰ, ਆਪਣੇ ਫਰੈਂਡ ਨੂੰ ਅਵੇਅਰ ਕਰੋਗੇ ਇਸ ਚੀਜ਼ ਨੂੰ ਲੈ ਕੇ?
ਬਿਲਕੁਲ, ਸਾਡੇ ਫਰੈਂਡ ਅਵੇਅਰ ਕੀਤਾ ਜਾ ਰਿਹਾ ਅਤੇ ਹੁਣ ਹਮੇਸ਼ਾ ਹੀ ਜਿਹੜਾ ਕੀਤਾ ਜਾਏਗਾ। ਅਤੇ ਮੈਂ ਸਭ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਆਪਣੇ ਬੱਚੇ ਨੂੰ ਉਦੋਂ ਹੀ ਵਹੀਕਲ ਦਿਓ ਜੇ ਉਹ 18 ਸਾਲ ਤੋਂ ਉੱਪਰ ਹੈ ਤੇ ਉਹਦਾ ਡਰਾਈਵਿੰਗ ਲਾਇਸੈਂਸ ਬਣਿਆ।
हाँ जी, मेरा नाम वंशप्रीत सिंह है, मैं 10th class में पढ़ता हूँ।
क्या कहना चाहते हो जो सरकार का नया रूल आया?
मैं ये कहना चाहता हूँ कि सरकार ने बहुत ही अच्छा रूल लागू किया है। ये बहुत ही अच्छी बात है कि किसी भी बच्चे को 18 नीचे, अंडर 18 को बाइक या स्कूटरी यूज़ करना नहीं लागू किया एंड ये बहुत अच्छी बात है। कई लोगों का नुकसान भी नहीं होगा, एक्सीडेंट और वगैरह वगैरह भी कम होंगे। एंड स्कूल में हमेशा साइकिल्स का ही यूज़ करना चाहिए एंड बाइक व्हीकल यूज़ करना कोई अच्छी बात नहीं है, because ये बस एक शो ऑफ है हमारे लिए। आप उसको सिर्फ एक अच्छे तरीके के तौर पे यूज़ करिए, किसी बाज़ार या किसी भी जगह पे जाने के लिए। इसको ऐसे स्कूल में लाना अच्छी बात नहीं है। एंड जो 18+ बच्चे हैं जिनको पेरेंट्स ने दे के रखा हुआ है, उनको वापस ले लेने चाहिए व्हीकल्स अपने। ऑब्वियसली आजकल इतने एक्सीडेंट हो रहे हैं, अंडर 18 कोई अलाउ नहीं है। हमेशा आपको पहले 18+ होना चाहिए, एक लाइसेंस होना चाहिए, तभी आप उसका यूज़ करें।
साइकिल हमारे लिए कितना लाभेमंद है?
साइकिल हमारे लिए बहुत ज़रूरी है, इससे हमारा शरीर जो है फिट रहता है, हाइट बढ़ती है, हमारे कभी भी पैरों में दर्द नहीं रहता। साइकिल एक अच्छी एक्सरसाइज के तौर पे ही हमें यूज़ करना चाहिए।
तो आप इस लोगों को अवेयर करोगे, अपने फ्रेंड वगैरह को?
मेरे फ्रेंड सब अवेयर हैं, हम सब साइकिल पे ही आते हैं। हम पूरे स्कूल को अवेयर करना चाहेंगे एंड पहला स्कूल है अमृतसर में जिसने ये कानून लागू कर दिया है एंड हम सब तो साइकिल यूज़ करते हैं, बट जो बच्चे अभी भी स्कूटी यूज़ करते हैं उन्हें अवेयर करना।
अब आपके स्कूल में टू व्हीकल सब बैन कर दिए गए हैं?
बैन कर दिए गए हैं, टू व्हीकल, फोर व्हीकल सब बैन कर दिए गए हैं, ओनली साइकिल अलाउ किया गया है।
ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਸਕੂਲ ਦੇ ਵੱਲੋਂ? ਤੁਸੀਂ ਅੱਜ ਪਹੁੰਚੇ, ਸੈਮੀਨਾਰ ਲਗਾਇਆ ਗਿਆ, ਕਿਹੜੇ ਸਕੂਲ 'ਚ ਲਗਾਇਆ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਨਿਊ ਫਲਾਵਰ ਸਕੂਲ ਅੰਤਰਜਾਮੀ ਕਲੋਨੀ, ਜਿਹੜਾ ਸੁਲਤਾਨਵਿੰਡ ਰੋਡ ਦੇ ਗੰਦੇ ਨਾਲੇ ਦੇ ਕੋਲ ਆ, ਇਹ ਸਕੂਲ ਦੇ ਵਿੱਚ ਅੱਜ ਅਸੀਂ ਮਾਨਯੋਗ ਸਾਡੇ ADGP ਸਾਹਿਬ ਟ੍ਰੈਫਿਕ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸਰਜੀਤ ਸਿੰਘ ਢਿੱਲੋਂ ਜੀ ਦੀ ਦਿਸ਼ਾ ਨਿਰਦੇਸ਼ 'ਤੇ ਜਿਹੜਾ ਨਵਾਂ ਕਾਨੂੰਨ ਆ ਕਿ ਜਿਹੜੇ ਛੋਟੇ ਬੱਚੇ ਆ, ਜੁਵੈਨਾਈਲ ਬੱਚੇ ਆ, ਜਿਨ੍ਹਾਂ ਦੀ 18 ਸਾਲ ਤੋਂ ਘੱਟ ਉਮਰ ਆ, ਜਿਨ੍ਹਾਂ ਦਾ ਡਰਾਈਵ ਲਾਇਸੈਂਸ ਨਹੀਂ ਬਣਿਆ, ਉਹ ਜੇ ਬੱਚੇ ਕੋਈ ਦੋ ਪਹੀਆ ਵਾਹਨ ਜਾਂ ਫੋਰ ਵਹੀਕਲ ਕੋਈ ਚਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵਾ, ਪੇਰੈਂਟਸ ਨੇ, ਉਹਨਾਂ ਨੂੰ ਜਿਹੜੀ ਆ ਸਜ਼ਾ ਹੋਏਗੀ, ਜਿਹਦੇ ਵਿੱਚ 25,000 ਰੁਪਏ ਜੁਰਮਾਨਾ ਤੇ 3 ਸਾਲ ਦੀ ਸਜ਼ਾ ਅਤੇ 1 ਸਾਲ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਸਪੈਂਡ ਹੋਏਗੀ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਅਸੀਂ ਦੇ ਰਹੇ ਹਾਂ। ਸਾਡੇ ਜ਼ੋਨ ਇੰਚਾਰਜ ਜਸਪਾਲ ਸਿੰਘ ਜੀ, ਸਾਡੇ ਟ੍ਰੈਫਿਕ ਐਜੂਕੇਸ਼ਨ ਵਿੰਗ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਜੀ, ਜਿਹੜੇ ਵੱਖ-ਵੱਖ ਸਕੂਲਾਂ ਜਾ ਕੇ ਐਜੂਕੇਟ ਕਰਦੇ ਆ, ਉਸ ਲੜੀ ਤਹਿਤ ਜੋ ਮਾਨਯੋਗ ADGP ਸਾਹਿਬ ਵੱਲੋਂ ਜੋ ਹਦਾਇਤਾਂ ਸੀ, ਉਹਨਾਂ ਦੀ ਅਸੀਂ ਗਰਾਊਂਡ ਲੈਵਲ ਤੱਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਇੱਥੇ ਆਏ ਹਾਂ, ਜਿੱਥੇ ਅੱਜ ਸਕੂਲ ਦੇ ਬੱਚਿਆਂ ਨੂੰ ਅਸੀਂ ਜਾਗਰੂਕ ਕੀਤਾ, ਜਿਨ੍ਹਾਂ ਨੂੰ ਇਹਨਾਂ ਹਦਾਇਤਾਂ ਬਾਰੇ ਜਾਣੂ ਕਰਾਇਆ ਗਿਆ ਔਰ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਅੰਡਰ ਏਜ ਜਿਹੜਾ ਵਾ ਵਹੀਕਲ ਨਹੀਂ ਚਲਾਵਾਂਗੇ, ਅਸੀਂ ਆਪਣਾ ਸਾਈਕਲਾਂ ਦੇ ਉੱਤੇ ਆਇਆ ਆਇਆ ਕਰਾਂਗੇ ਜਾਂ ਆਪਾਂ ਕਿਸੇ ਆਟੋ ਰਾਹੀਂ ਜਿਹੜਾ ਸਕੂਲ 'ਚ ਪਹੁੰਚਾਂਗੇ।
ਸਕੂਲਾਂ ਦੇ ਬਾਹਰ ਨਾਕੇ ਲਗਾਏ ਜਾਣਗੇ ਕਿਉਂਕਿ ਜਲਦੀ ਅਵੇਅਰ ਹੋ ਜਾਣਗੇ ਲੋਕ?
ਦੇਖੋ ਜੀ, ਇਹਦੇ 'ਚ ਪਹਿਲਾਂ ਤਾਂ ਜੇ ਅਸੀਂ ਅਵੇਅਰਨੈਸ ਹੈ, ਬੱਚਿਆਂ ਨੂੰ ਗਾਈਡ ਕਰਨਾ। ਉਸ ਤੋਂ ਬਾਅਦ ਜਿਹੜੇ ਨਹੀਂ ਹੋਣਗੇ, ਫਿਰ ਉਹਨਾਂ ਵਾਸਤੇ ਅਸੀਂ ਜਿਹੜੇ ਉਹ ਰੋਡ ਨੇ ਉਹਨਾਂ ਦੇ ਉੱਤੇ ਨਾਕੇ ਲਾ ਕੇ ਉੱਥੇ ਵੀ ਅਵੇਅਰਨੈਸ ਚਲਾਵਾਂਗੇ। ਉਸ ਤੋਂ ਬਾਅਦ ਫਿਰ ਇਹ ਜਿਹੜਾ ਵਾ ਜਿਹੜੇ ਨਹੀਂ ਚਾਰੇ ਬੰਨੇ ਹਟੇ, ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।